ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Rupinder maan ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ ਤੇ ਮੇਰੇ ਨਾਲ ਨੇ ਸਰਦਾਰ mahinga singh। Mahinga singh ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰੁਪਿੰਦਰ ਜੀ।
ਅੱਜ ਆਪਾਂ ਨੇ ਦੋਵਾਂ ਨੇ ਰਲ ਕੇ ਇੱਕ ਅਲੱਗ ਚੀਜ਼ ਸ਼ੁਰੂ ਕੀਤੀ ਹੈ ਜੀ। ਅਸੀਂ ਅੱਜ ਇੰਟਰਵਿਊ ਕਰਾਂਗੇ ਆਪਣੇ ਬਜ਼ੁਰਗਾਂ ਦਾ ਤੇ ਜਾਣਾਂਗੇ ਜੀ ਉਹਨਾਂ ਦੇ ਦਿਲਾਂ ਦੀ ਗੱਲਾਂ। ਤੇ ਲਓ ਜੀ mahinga singh ਜੀ, ਤੁਸੀਂ ਗੱਲ ਕਰੋ ਜੀ ਪਹਿਲਾਂ ਸਟਾਰਟ।
ਮੈਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਬੁੱਲ੍ਹੇ ਸ਼ਾਹ ਦੀਆਂ ਬਹੁਤ ਸੋਹਣੀਆਂ ਸਤਰਾਂ ਲਿਖੀਆਂ ਹੋਈਆਂ ਨੇ, ਉਹਦੇ ਬਾਰੇ ਦੱਸਣਾ ਚਾਹਾਂਗਾ, ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰਨਾ ਚਾਹਾਂਗਾ।
ਹਾਂਜੀ
ਉਹਨਾਂ ਨੇ ਬੜੇ ਖੂਬਸੂਰਤ ਲਿਖਿਆ ਹੈ ਕਿ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂਆਂ ਵੱਛੀਆਂ, ਜੇ ਰੱਬ ਮਿਲਦਾ ਜੰਗਲ ਬੇਲੇ, ਮਿਲਦਾ ਗਊਆਂ ਵੱਛੀਆਂ, ਜੇ ਰੱਬ ਮਿਲਦਾ ਮੰਦਰ ਮਸੀਤੇ, ਮਿਲਦਾ ਚੰਮ ਚੜਕੀਆਂ।
ਹਾਂਜੀ ਹਾਂਜੀ, ਹਾਂਜੀ, ਕਿਆ ਬਾਤ,
ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ।
ਸੱਚੀਆਂ, ਬਿਲਕੁਲ ਜੀ ਬਿਲਕੁਲ।
ਸੋ ਮੈਂ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ, ਇੱਕ Vichar Manch ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਮੇਰਾ ਹਮੇਸ਼ਾ ਸੱਚੀ ਸੁੱਚੀ ਨੀਅਤ ਨਾਲ ਬੈਠੀਏ ਤੇ ਸੱਚੀ ਸੁੱਚੀ ਗੱਲ ਕਰੀਏ, ਤੇ ਸਾਡੇ ਵਡਭਾਗੀ ਹਾਂ ਅਸੀਂ ਕਿ ਅੱਜ ਸਾਡੇ ਨਾਲ ਅਜਿਹੀਆਂ ਸ਼ਖਸੀਅਤਾਂ ਮੌਜੂਦ ਨੇ ਜਿਨ੍ਹਾਂ ਬਾਰੇ ਕਿਹਾ ਜਾ ਸਕਦਾ ਹੈ ਕਿ ਉਹ ਕਿਸੇ ਰੱਬ ਤੋਂ ਘੱਟ ਨਹੀਂ ਹੈ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਤਜਰਬੇ ਨੇ ਜਿਨ੍ਹਾਂ ਨੇ ਬਚਪਨ ਦੇਖਿਆ, ਜਵਾਨੀ ਦੇਖੀ ਹੈ ਤੇ ਜ਼ਿੰਦਗੀ ਦੇ ਉਸ ਪੜਾਅ ਤੇ ਨੇ ਜਿੱਥੇ ਇਹਨਾਂ ਕੋਲੇ ਤਜਰਬੇ ਦੀਆਂ ਬਹੁਤ ਵੱਡੀਆਂ ਵੱਡੀਆਂ ਪੰਡਾਂ ਨੇ।
ਹਾਂਜੀ, ਜਿਹੜੇ ਆਪਣੇ ਕੰਮ ਵੀ ਆਣਗੇ ਜੀ ਜਦੋਂ ਇਹ ਦੱਸਣਗੇ।
ਬਿਲਕੁਲ ਦਰਸ਼ਕਾਂ ਦੇ ਵੀ ਕੰਮ ਆਉਣਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਜਾਣ ਪਹਿਚਾਣ ਇਹਨਾਂ ਨਾਲ ਕਰਨਾ ਚਾਹਾਂਗਾ। ਸਰ, ਤੁਸੀਂ ਆਪਣਾ ਨਾਮ ਦੱਸੋ ਤੇ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਇਹ ਜ਼ਰੂਰ ਦੱਸੋ।
ਮੇਰਾ ਨਾਮ ਪਵਨ ਸ਼ਰਮਾ ਜੀ, ਮੈਂ ਬਰਨਾਲਾ ਤੋਂ ਬਿਲੋਂਗ ਕਰਦਾ ਜੀ, ਪਿੰਡ ਚੀਮਾ।
ਜੀ।
ਬਹੁਤ ਸ਼ੁਕਰੀਆ ਸ਼ਰਮਾ ਜੀ।
ਵਾਹ
ਤੇ ਤੁਸੀਂ ਭਾਜੀ ਕਿੱਥੋਂ ਤੁਸੀਂ ਤੇ ਕੀ ਨਾਮ ਆਪਣਾ ਜੀ?
ਮੇਰਾ ਨਾਮ ਦਿਆਲ ਸਿੰਘ ਹੈ ਜੀ, ਡਿਸਟ੍ਰਿਕਟ ਮਾਨਸਾ ਹੈ, ਸਰਦੂਲਗੜ੍ਹ ਏਰੀਏ 'ਚ ਭਗਵਾਨਪੁਰ ਪਿੰਡ ਹੈ ਜੀ।
ਵਾਹ,
ਬਹੁਤ ਅੱਛੇ ਜੀ। ਤੁਸੀਂ ਸਰ ਜੀ?
ਮੇਰਾ ਨਾਮ ਬਘੇਲ ਸਿੰਘ ਜੀ, ਮੈਂ ਜਲੰਧਰ ਨੂੰ ਬਿਲੋਂਗ ਕਰਦਾ।
ਠੀਕ ਹੈ। ਕੁੱਲ ਮਿਲਾ ਕੇ ਮਤਲਬ ਪੰਜਾਬ ਦੇ ਹਰ ਕੋਨੇ 'ਚ ਆਪਾਂ ਕਹਿ ਸਕਦੇ ਹਾਂ ਵੀ ਮਾਝੇ ਮਾਲਵੇ ਦੁਆਬੇ ਨੂੰ ਨੇੜੇ ਤੇੜੇ ਪਹੁੰਚੇ ਖੜੇ ਹਾਂ।
ਬਿਲਕੁਲ ਜੀ।
ਸਭ ਤੋਂ ਪਹਿਲਾਂ ਸ਼ਰਮਾ ਜੀ, ਮੈਂ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਚਾਹਾਂਗਾ ਕਿ ਤੁਸੀਂ ਜ਼ਿੰਦਗੀ ਦੇ ਤਿੰਨੇ ਪੜਾਅ, ਹੁਣ ਤੀਸਰੇ ਪੜਾਅ ਦੇ ਵਿੱਚ ਉਹ ਇਸ ਟਾਈਮ, ਜਿਵੇਂ ਆਮ ਕਿਹਾ ਜਾਂਦਾ ਹੈ ਕਿ ਬਚਪਨ, ਜਵਾਨੀ ਤੇ ਬੁਢਾਪਾ ਤਿੰਨ ਪੜਾਅ ਨੇ, ਅਹਿਮ ਪੜਾਅ ਨੇ। ਹਰੇਕ ਪੜਾਅ ਦੀ ਆਪਣੀ ਇੱਕ ਖੂਬਸੂਰਤੀ ਹੈ। ਇੱਕ ਬਚਪਨ ਦੇ ਬਾਰੇ ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ ਕਿ ਆਮ ਤੌਰ ਤੇ ਅੱਜ ਕੱਲ੍ਹ ਇਹ ਚੀਜ਼ਾਂ ਮਿਸ ਹੋ ਰਹੀਆਂ ਨੇ ਬੱਚਿਆਂ ਕੋਲੋਂ। ਜਦੋਂ ਤੁਸੀਂ ਪੈਦਾ ਹੋਏ ਜਾਂ ਵੱਡੇ ਹੋਏ ਜਾਂ ਬਚਪਨ ਤੁਹਾਡਾ ਜੀ ਤੁਸੀਂ ਹੰਢਾਇਆ, ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਇੱਕ ਨਾਨਾ ਨਾਨੀ ਦੀ ਜਾਂ ਇੱਕ ਦਾਦਾ ਦਾਦੀ ਦੀ ਕਿਸੇ ਬੱਚੇ ਦੇ ਪਾਲਣ ਪੋਸ਼ਣ ਵਿੱਚ ਕਿੰਨੀ ਕੁ ਅਹਿਮੀਅਤ ਹੈ ਤੇ ਉਹ ਕਿੰਨੀ ਕੁ ਜ਼ਰੂਰਤ ਤੁਸੀਂ ਸਮਝਦੇ ਹੋ ਕਿ ਉਹ ਜ਼ਰੂਰੀ ਹੈ?
ਪਹਿਲਾਂ ਤਾਂ Vichar Manch ਤੇ ਸਾਨੂੰ ਸੱਦਾ ਦੇਣ ਲਈ, ਬੁਲਾਉਣ ਲਈ ਮੈਂ ਚੈਨਲ ਦਾ ਬਹੁਤ ਧੰਨਵਾਦੀ ਹਾਂ ਜੀ।
Thank you ਜੀ, thank you so much.
ਸ਼ੁਕਰੀਆ ਜੀ, ਸ਼ੁਕਰੀਆ
ਤੇ ਬਾਕੀ ਰਹੀ ਗੱਲ ਬੱਚਿਆਂ ਨੂੰ ਪਾਲਣ ਪੋਸ਼ਣ ਦੀ, ਇੱਥੇ ਜਿਹੜਾ ਸਿਸਟਮ ਹੈ ਜੀ, ਇੱਥੇ ਦੇ ਸਿਸਟਮ ਮੁਤਾਬਕ ਆਪਦੇ ਬੱਚਿਆਂ ਨੂੰ ਪਾਲਣ ਪੋਸ਼ਣਾ ਬਹੁਤ ਔਖਾ ਜੀ।
ਜੀ।
ਇੱਥੇ ਇੱਕ ਦਾਦਾ ਦਾਦੀ, ਨਾਨਾ ਨਾਨੀ ਦੀ ਸਖਤ ਜ਼ਰੂਰਤ।
ਜੀ।
ਮੈਂ ਨਹੀਂ, ਸਾਰੇ ਹੀ ਜਾਣਦੇ ਆ ਇਸ ਗੱਲ ਨੂੰ ਕਿ ਇੱਥੇ ਹਰ ਇੱਕ ਨੂੰ ਕੰਮ ਕਰਨਾ ਪੈਂਦਾ ਜੀ।
ਮਹਿਸੂਸ
ਪੈਂਦਾ, ਬਿਲਕੁਲ।
ਚਾਹੇ ਕੋਈ ਧੀ ਹੈ, ਚਾਹੇ ਕੋਈ ਪੁੱਤ ਹੈ ਆਇਆ ਵਾ ਕਿਸੇ ਦਾ, ਉਹਨਾਂ ਦੋਨਾਂ ਨੂੰ ਜੌਬ ਕਰਨੀ ਪੈਂਦੀ ਹੈ।
ਜੀ।
ਉਹ ਜੌਬ ਕਰਨ ਕਰਕੇ ਉਹ ਫਿਰ ਉਹ ਪਾਲਣ ਪੋਸ਼ਣ ਉਹਦਾ ਸਹੀ ਢੰਗ ਨਾਲ ਨਹੀਂ ਕਰ ਸਕਦੇ ਤੇ ਉਸ ਕਰਕੇ ਉਹਦੀ ਸਾਡੀ ਜ਼ਰੂਰਤ ਪੈਂਦੀ ਹੈ ਜੀ ਉਹਨਾਂ ਨੂੰ।
ਜੀ। ਬਹੁਤ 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 ਚੰਗੀ ਗੱਲ ਕੀਤੀ ਇਹਨਾਂ ਨੇ ਕਿ ਇੱਕ ਵੱਡੇ ਦਾ ਹੋਣਾ, ਆਦਰਸ਼ਾਂ ਦਾ ਜਿਹੜਾ ਟਰਾਂਸਫਰ ਹੋਣਾ ਹੈ ਨਾ ਕਿਸੇ ਬੱਚੇ ਦੇ ਵਿੱਚ, ਉਹ ਜਿਵੇਂ ਕਿਹਾ ਜਾਂਦਾ ਹੈ ਕਿ action speaks more louder than words, ਸ਼ਬਦਾਂ ਦੇ ਨਾਲੋਂ ਜਿਹੜੇ ਇਨਸਾਨ ਦੇ ਐਕਸ਼ਨਸ ਹੁੰਦੇ ਨੇ ਉਹ ਜ਼ਿਆਦਾ ਪ੍ਰਭਾਵ ਛੱਡਦੇ ਨੇ। ਜਦੋਂ ਇੱਕ ਬਜ਼ੁਰਗ ਬੱਚਿਆਂ ਨਾਲ ਰਹਿੰਦਾ ਹੈ ਤਾਂ ਆਪਣੇ ਐਕਸ਼ਨਸ ਰਾਹੀਂ ਬੱਚਿਆਂ ਦੇ ਉੱਤੇ ਮੋਰਲ ਵੈਲਿਊਜ਼ ਜਿਹੜੀਆਂ ਉਹ ਟਰਾਂਸਫਰ ਕਰਦਾ ਹੈ, ਉਹਨਾਂ ਨੂੰ ਇੱਕ ਅੱਛੇ ਨਾਗਰਿਕ ਬਣਾਉਂਦਾ ਹੈ।
ਬਿਲਕੁਲ ਜੀ। ਇੱਥੇ ਮੈਂ ਵੀ ਇੱਕ ਗੱਲ ਦੱਸਣਾ ਚਾਹੂੰਗਾ ਜੀ, ਜਿੱਥੇ ਘਰ ਦੇ ਵਿੱਚ ਸਿਰਫ ਮੀਆਂ ਬੀਬੀਆਂ ਜੌਬ ਜਾ ਰਹੇ ਤੇ ਉਹਨਾਂ ਲਈ ਇੱਕ ਸਮੱਸਿਆ ਬਹੁਤ ਬੜੀ ਖੜੀ ਹੋ ਰਹੀ ਹੈ ਜੀ, ਉਹਨਾਂ ਦੇ ਜਵਾਕ ਬੋਲਣ 'ਚ ਬੜਾ ਲੇਟ ਹੋ ਰਹੇ ਆ ਜੀ। ਪਰ ਜੇਕਰ ਕਿਸੇ ਜਵਾਕ ਦੇ ਨਾਲ ਉਹਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਰਹਿੰਦੇ ਆ ਤਾਂ ਉਹ ਵਕਤ ਦੇ ਨਾਲ ਬੋਲਣਾ ਵੀ ਬੜਾ ਪਿਆਰਾ ਤੇ ਵਧੀਆ ਸਿੱਖ ਜਾਂਦੇ ਆ ਜੀ।
ਜਿਨ੍ਹਾਂ ਦੇ ਦਾਦਾ ਦਾਦੀ ਜਾਂ ਨਾਨਾ ਨਾਨੀ ਇੱਥੇ ਨਹੀਂ ਰਹਿੰਦੇ, ਉਹਨਾਂ ਨੂੰ ਬੋਲਣ ਦੀ ਸਮੱਸਿਆ ਬੱਚਿਆਂ ਨੂੰ ਬਹੁਤ ਔਖੀ ਹੈ ਜੀ। ਉਹ ਪੰਜਾਬੀ ਬੋਲਣ ਸਿੱਖ ਹੀ ਨਹੀਂ ਸਕਦੇ, ਕਿਉਂਕਿ ਉਹ ਕਿਤੇ ਨਾ ਕਿਤੇ ਛੱਡ ਕੇ ਜਾਣਗੇ ਜਵਾਕ ਨੂੰ ਉੱਥੇ, ਫਿਰ ਉਹ ਪੰਜਾਬੀ ਤੇ ਇੱਥੇ ਅੰਗਰੇਜ਼ੀ ਬੋਲਣਗੇ ਜੀ, ਉਹ ਪੰਜਾਬੀ ਸਿਖਾ ਹੀ ਨਹੀਂ ਸਕਦੇ।
ਬਿਲਕੁਲ ਜੀ।
ਹੁਣ ਅਸੀਂ ਵੀ ਆਪਦੇ ਪੋਤੇ ਪੋਤੀਆਂ ਨੂੰ ਪੰਜਾਬੀ ਪਹਿਲਾਂ ਤੋਂ ਹੀ ਪੰਜਾਬੀ ਸਿਖਾਈ ਹੈ, ਹੁਣ ਪੰਜਾਬੀ ਬੋਲਦੇ ਆ ਜੀ। ਚਲੋ ਸਕੂਲ 'ਚ ਜਾ ਕੇ ਤਾਂ ਬੱਚਿਆਂ ਨੇ ਇੰਗਲਿਸ਼ ਬੋਲਣੀ ਬੋਲਣੀ ਹੈ, ਜੇ ਆਪਾਂ ਕੋਸ਼ਿਸ਼ ਕਰੀਏ ਵੀ ਉਹਨਾਂ ਨੂੰ ਪਹਿਲਾਂ ਤੋਂ ਹੀ ਪੰਜਾਬੀ ਸਿਖਾਈ ਜਾਵੇ ਕਿ ਆਪਣਾ ਆਪਣਾ ਜੜ੍ਹਾਂ ਨਾਲ ਜੁੜੇ ਰਹੀਏ, ਪੰਜਾਬੀਅਤ ਨਾਲ, ਪੰਜਾਬ ਨਾਲ ਇਹ ਆਪਾਂ ਜੁੜਨ ਦੀ ਕੋਸ਼ਿਸ਼ ਕਰੀਏ ਤਾਂ ਇੱਕ ਬਹੁਤ ਵੱਡੀ ਰੋਲ ਦਾਦਾ ਦਾਦੀ ਤੇ ਨਾਨਾ ਨਾਨੀ ਦੀ ਬਹੁਤ ਵੱਡੀ ਰੋਲ।
ਬਿਲਕੁਲ ਜੀ।
ਸ਼ਰਮਾ ਜੀ ਨੇ ਬਹੁਤ ਹੀ ਖੂਬਸੂਰਤ ਗੱਲ ਕੀਤੀ ਹੈ, ਮੈਂ ਦਰਸ਼ਕਾਂ ਨਾਲ ਵੀ ਸਾਂਝੀ ਕਰਨਾ ਚਾਹਾਂਗਾ ਕਿ ਜਿਹੜੀ ਪੰਜਾਬੀ ਦਾ ਟਰਾਂਸਫਰ ਹੋਣਾ ਜਾਂ ਕਿਸੇ ਵੀ ਭਾਸ਼ਾ ਦਾ ਬੱਚਿਆਂ ਤੱਕ ਪਹੁੰਚਣਾ, ਜਿੰਨਾ ਵਧੀਆ ਰੋਲ ਦਾਦਾ ਦਾਦੀ ਜਾਂ ਨਾਨਾ ਨਾਨੀ ਅਦਾ ਕਰ ਸਕਦੇ ਨੇ, ਕੋਈ ਹੋਰ ਕਿਤਾਬ ਦੁਨੀਆ ਦੇ ਵਿੱਚ ਅਜਿਹੀ ਨਹੀਂ ਹੈ ਜਿਹੜੀ ਉਹ ਕਰ ਸਕਦੀ ਹੋਵੇ।
ਸਕਦੇ, ਬਿਲਕੁਲ।
ਹੁਣ ਇਸ ਦੇ ਨਾਲ ਹੀ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਤੁਸੀਂ ਜਿਸ ਪੜਾਅ 'ਚ ਹੋ ਇਸ ਲਾਈਫ ਦੇ, ਜਦੋਂ ਤੁਸੀਂ ਜਵਾਨ ਹੋਏ, ਨੋ ਡਾਊਟ ਸਾਡੇ ਕਲਚਰ ਮੁਤਾਬਕ ਇੱਕ ਖਾਸ ਉਮਰ ਦੇ ਵਿੱਚ ਜਾ ਕੇ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਹੋਣ ਤੋਂ ਬਾਅਦ ਤੁਸੀਂ ਕੀ ਦੇਖਦੇ ਹੋ ਵੀ ਕਿਸ ਤਰ੍ਹਾਂ ਦੇ ਇਨਸਾਨ ਦੇ ਵਿੱਚ, ਉਹ ਭਾਵੇਂ ਮੇਲ ਹੈ ਚਾਹੇ ਫੀਮੇਲ ਹੈ, ਕਿਸ ਤਰ੍ਹਾਂ ਦੇ ਬਦਲਾਅ ਆਉਂਦੇ ਨੇ, ਉਹ ਕਿੰਨੇ ਕੁ ਜ਼ਰੂਰੀ ਨੇ ਲਿਆਉਣੇ ਬਦਲਾਵ, ਤੇ ਜਦੋਂ ਬੱਚਿਆਂ ਦੀ ਤੁਸੀਂ ਪਰਵਰਿਸ਼ ਕਰ ਰਹੇ ਹੁੰਦੇ ਹੋ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਇੱਕ ਅੱਛੇ ਨਾਗਰਿਕ ਬਣਾਇਆ ਜਾ ਸਕੇ?
ਸਾਡੇ ਬਚਪਨ ਜਿਹੜੇ ਸੀ ਉਹ ਪਹਿਲਾਂ ਨਾਲੋਂ ਬਹੁਤ ਵਧੀਆ ਸੀ। ਮਿੱਟੀ 'ਚ ਖੇਡਣਾ, ਉਦੋਂ ਗੇਮਾਂ ਹੁੰਦੀਆਂ ਸੀ, ਗੁੱਲੀ ਡੰਡਾ, ਖਿੱਦੋ ਖੁੰਡੀ ਵਗੈਰਾ ਜਿਹੜੀਆਂ ਸੀ, ਇਹ ਖੇਡਾਂ ਖੇਡਦੇ ਹੁੰਦੇ ਸੀ।
ਜੀ।
ਜਿਉਂ-ਜਿਉਂ ਫਿਰ ਸੁਣ ਲਓ ਵੀ ਅੱਗੇ ਜਵਾਨ ਹੁੰਦੇ ਗਏ, ਫਿਰ ਕੁਛ ਚਿਰ ਬਾਅਦ ਤਕਰੀਬਨ ਸਾਡੀ ਸ਼ਾਦੀ ਹੋ ਗਈ। ਸ਼ਾਦੀ ਤੋਂ ਬਾਅਦ ਜਦੋਂ ਸ਼ਾਦੀ ਹੋ ਜਾਂਦੀ ਹੈ, ਬਚਪਨ ਵਾਲਾ ਜਿਹੜਾ ਹੈ ਉਹ ਸਾਨੂੰ ਚੇਂਜ ਕਰਨਾ ਪੈਂਦਾ, ਕਿਉਂਕਿ ਅਸੀਂ ਜਵਾਨੀ 'ਚ ਪੈਰ ਪਾ ਲਿਆ, ਉਦੋਂ ਬਾਅਦ 'ਚ ਸਾਡੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ। ਬਚਪਨ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਕਿਉਂਕਿ ਅਸੀਂ ਮਾਂ ਪਿਓ ਦੇ ਸਿਰ ਦੇ ਉੱਤੇ ਜਾਂ ਆਪਣੇ ਵੱਡੇ ਭੈਣ ਭਰਾਵਾਂ ਦੇ ਸਿਰ ਦੇ ਉੱਤੇ ਉਹ ਗੁਜ਼ਾਰਦੇ ਹਾਂ।
ਤੇ ਜਦੋਂ ਫਿਰ ਮੈਰਿਜ ਹੋ ਜਾਂਦੀ ਹੈ, ਉਦੋਂ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਆਪਣੀ ਪਤਨੀ ਦੇ ਸੰਬੰਧ 'ਚ, ਫਿਰ ਅਗਾਂਹ ਬੱਚੇ ਹੋ ਜਾਂਦੇ, ਬੱਚਿਆਂ ਦੇ ਸੰਬੰਧ 'ਚ ਉਹਨਾਂ ਨੂੰ ਪਾਲਣਾ ਪੋਸ਼ਣਾ, ਬਾਅਦ 'ਚ ਉਹਨਾਂ ਦੀ ਸਟੱਡੀ ਬਾਰੇ। ਤੇ ਅੱਜ ਕੱਲ੍ਹ ਜਿਹੜੀ ਸਟੱਡੀ ਹੈ ਉਹ ਵੀ ਬਹੁਤ ਮਹਿੰਗੀ ਹੈ ਔਰ ਹੈ ਵੀ ਰਿਸਕ ਵਾਲੀ ਹੈ, ਕਿਉਂਕਿ ਅਸੀਂ ਸਟੱਡੀ ਤਾਂ ਬਹੁਤ ਕਰਾ ਲੈਂਦੇ ਉਹਨਾਂ ਨੂੰ, ਉਦੋਂ ਬਾਅਦ 'ਚ ਸਾਨੂੰ ਉੱਥੇ ਜੌਬ ਨਹੀਂ ਮਿਲਦੇ, ਫਿਰ ਸਾਨੂੰ ਇੱਧਰ ਉੱਧਰ ਸੰਘਰਸ਼ ਭੱਜਣਾ ਪੈਂਦਾ ਤੇ ਉਹ ਫਿਰ ਬੱਚੇ ਮੁਸ਼ਕਲ ਦੇ ਨਾਲ ਆਣ ਕੇ ਐਡਜਸਟ ਹੁੰਦੇ ਆ।
ਜੀ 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 ਜੀ।
ਬਿਲਕੁਲ ਜੀ, ਬਿਲਕੁਲ
ਅੱਛਾ, ਮੈਂ ਇਹਦੇ 'ਚ ਗੱਲ 'ਚ ਇੱਕ ਨਿੱਕੀ ਜਿਹੀ ਗੱਲ ਵਿੱਚ ਐਡ ਕਰਨਾ ਚਾਹੂੰਗਾ। ਤੁਸੀਂ ਕਿਹਾ ਵੀ ਬੱਚੇ ਪਾਲਣੇ ਪੋਸ਼ਣੇ, ਪੜ੍ਹਾਈ ਦਾ ਧਿਆਨ ਰੱਖਣਾ। ਇਸ ਦੌਰਾਨ ਜਦੋਂ ਆਪਾਂ ਮੀਆਂ ਬੀਵੀ ਦੇ ਤੌਰ ਤੇ ਇਕੱਠੇ ਰਹਿੰਦੇ ਹਾਂ, ਸਾਰੇ ਆਪਾਂ ਸਮਾਜਿਕ ਪ੍ਰਾਣੀ ਆ, ਵੀ ਭਾਂਡੇ ਖੜਕਦੇ ਵੀ ਨੇ, ਬੱਚਿਆਂ ਨੂੰ ਲੈ ਕੇ ਵੀ ਕਈ ਵਾਰੀ ਖੜਕ ਪੈਂਦੇ ਨੇ, ਹੋਰ ਵੀ ਮਸਲੇ ਹੁੰਦੇ ਨੇ, ਚਲੋ ਆਪਾਂ ਬਾਹਲੇ ਗੰਭੀਰ ਮਸਲਿਆਂ ਤੇ ਨਹੀਂ ਜਾਂਦੇ। ਬੱਚਿਆਂ ਨੂੰ ਲੈ ਕੇ ਜਦੋਂ ਭਾਂਡੇ ਖੜਕਦੇ ਨੇ, ਉਹ ਭਾਂਡਿਆਂ ਨੂੰ ਫਿਰ ਕਿਸ ਤਰੀਕੇ ਨਾਲ ਤੁਸੀਂ ਕਹਿਣਾ ਚਾਹੋਗੇ ਵੀ ਜਿਹੜੀ ਨਵੀਂ ਪੀੜ੍ਹੀ ਆ ਉਹ ਕਿਵੇਂ ਸੈੱਟ ਕਰਨ ਉਹਨਾਂ ਭਾਂਡਿਆਂ ਨੂੰ, ਕਿਵੇਂ ਕਲੀ ਕੁਲੀ ਕਰਨ ਤੇ ਕਿਵੇਂ ਵਧੀਆ ਲਿਸ਼ਕਾ ਕੇ ਰੱਖਣ?
ਉਹਦੇ ਤਾਂ ਫਿਰ ਥੋੜ੍ਹਾ ਸੰਜਮ ਹੀ ਰੱਖਣਾ ਪੈਂਦਾ ਜੀ, ਮੀਆਂ ਬੀਬੀ ਨੂੰ ਵੀ ਸੰਜਮ ਰੱਖਣਾ ਪੈਂਦਾ ਫਿਰ, ਕਿਉਂਕਿ ਬੱਚੇ ਅੱਜ ਕੱਲ੍ਹ ਥੋੜ੍ਹਾ ਜਿਹਾ ਕਾਹਲੇ ਪੈ ਜਾਂਦੇ ਆ।
ਹਾਂਜੀ
ਜੀ ਜੀ।
ਉਹਦੇ 'ਚ ਫਿਰ ਮੀਆਂ ਬੀਬੀ ਨੂੰ ਸੰਜਮ ਦੇ ਨਾਲ ਉਹਨਾਂ ਨੂੰ ਜਾਂ ਤਾਂ ਖੁਦ ਉਹਦੇ ਜਿਹੜੇ ਬੱਚੇ ਦਾ ਡੈਡੀ ਆ ਉਹ ਸੰਭਾਲੂਗਾ ਵੀ ਉਹਨੂੰ ਕਿਸੇ ਤਰੀਕੇ ਨਾਲ ਸਮਝਾਊਗਾ, ਜਾਂ ਫਿਰ ਉਹਦੀ ਮਾਤਾ ਜਿਹੜੀ ਆ ਉਹ ਉਹਨੂੰ ਉਸ ਤਰੀਕੇ ਨਾਲ ਸਮਝਾ ਕੇ ਵੀ ਆਹ ਪ੍ਰੋਬਲਮ ਆਉਂਦੀ ਆ, ਇਸ ਤਰੀਕੇ ਨਾਲ ਇਹਨੂੰ ਹੱਲ ਕਰਨਾ, ਉਹ ਕੀਤਾ ਜਾਂਦਾ।
ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਨੇ ਕਿ ਵਿਆਹੁਤਾ ਜੀਵਨ ਦੇ ਵਿੱਚ ਭਾਵੇਂ ਮੇਲ ਹੈ ਚਾਹੇ ਫੀਮੇਲ ਹੈ, ਸਭ ਤੋਂ ਵੱਡੀ ਅਗਰ ਕੋਈ ਗਹਿਣਾ ਹੈ ਦੋਨਾਂ ਦਾ ਤਾਂ ਉਹ ਹੈ ਸੰਜਮ। ਸੰਜਮ ਬਣਾ ਕੇ ਰੱਖੋਗੇ, ਭਾਂਡੇ ਜਿੰਨੇ ਮਰਜ਼ੀ ਖੜਕਦੇ ਰਹਿਣ, ਉਹ ਤੁਹਾਨੂੰ ਕਲੀ ਕੀਤੇ ਹੋਏ ਲੱਗਣਗੇ, ਵਧੀਆ ਚਮਕਦੇ ਹੋਏ ਲੱਗਣਗੇ ਤੇ ਤੁਸੀਂ ਬੱਚਿਆਂ ਦੀ ਵਧੀਆ ਪਰਵਰਿਸ਼ ਕਰ ਸਕੋਗੇ।
ਜੀ। ਮੇਰਾ ਸਵਾਲ ਸਰ ਇਹੀ ਹੈ ਜੀ, ਮੈਂ ਜਿਹੜੀ ਜਾਣਨਾ ਚਾਹੁੰਦਾ ਚੀਜ਼ ਇੱਕ, ਕਿ ਤੁਸੀਂ ਉੱਥੇ ਦੀ ਵੀ ਲਾਈਫ ਦੇਖ ਕੇ ਆਏ ਹੋ ਤੇ ਤੁਸੀਂ ਹੁਣ ਇੱਥੋਂ ਵੀ ਲਾਈਫ ਦੇਖ ਰਹੇ ਹੋ। ਜਿੱਦਾਂ ਕਿ ਹੁਣ ਸਿਆਣੇ ਵੀ ਕਹਿੰਦੇ ਆ ਕਿ ਜਿਹੜਾ ਇੰਡੀਆ ਦਾ ਤੇ australia ਦਾ ਇੱਕ ਫਰਕ ਕਿਹਾ ਜਾਂਦਾ ਕਿ ਜਦੋਂ ਤੁਸੀਂ ਇੱਥੇ ਆ ਕੇ ਦੁਨੀਆ ਦੇਖਦੇ ਹੋ ਨਾ, ਕਿ ਇਹਨਾਂ 'ਚ 100 ਸਾਲ ਦਾ ਫਰਕ ਹੈ। ਕੀ ਤੁਸੀਂ ਸਮਝਦੇ ਹੋ ਵਾਕਈ 100 ਸਾਲ ਦਾ ਫਰਕ ਹੈ ਕਿ ਅੱਜ ਤੋਂ 100 ਸਾਲ ਬਾਅਦ ਇੰਡੀਆ ਦੇ ਵਿੱਚ ਇਹ ਹਾਲਾਤ ਹੋਣਗੇ ਜਿਹੜੇ ਅੱਜ ਇੱਥੇ ਆ ਜੀ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰੂੰਗਾ ਕਿ ਤੁਸੀਂ ਮੰਚ
Thank you ਜੀ,
ਸ਼ੁਕਰੀਆ ਜੀ, ਸ਼ੁਕਰੀਆ।
ਤੇ ਮੈਨੂੰ ਵਿਚਾਰ ਦੱਸਣ ਦਾ ਮੌਕਾ ਦਿੱਤਾ।
thank you, thank you so much.
ਤੁਹਾਡਾ ਮਿਹਰਬਾਨੀ ਤੁਹਾਡੀ। ਤੁਸੀਂ ਜਿਹੜੀ ਗੱਲ ਪੁੱਛੀ ਹੈ ਵੀ ਇੱਥੇ ਸਾਡੀ ਕੰਟਰੀ ਦੇ ਵਿੱਚ, ਇੰਡੀਆ ਦੇ ਵਿੱਚ ਲਾਈਫ ਦਾ ਤੇ ਇੱਥੇ ਆ ਕੇ ਜਿਹੜੀ ਲਾਈਫ ਦੇ ਵਿੱਚ ਚੇਂਜ ਆਉਂਦੀ ਆ, ਉਹਦੇ ਵਿੱਚ ਕੀ ਡਿਫਰੈਂਸ ਹੈ?
ਹਾਂਜੀ ਹਾਂਜੀ, ਕੀ ਬਿਲਕੁਲ ਜੀ,
ਦੇਖੋ, ਸਾਡਾ ਇੰਡੀਆ ਦਾ ਕਲਚਰ ਇੱਕ ਅਲੱਗ ਕਲਚਰ ਹੈ। ਸਾਡਾ ਇੰਡੀਆ ਦਾ ਕਲਚਰ ਬੜਾ ਪੁਰਾਣਾ ਕਲਚਰ ਹੈ।
ਹਾਂਜੀ
ਜਿਸ ਕੰਟਰੀ ਦੇ ਵਿੱਚ ਅਸੀਂ ਬੈਠੇ ਹਾਂ, australia, ਮੇਰਾ ਖਿਆਲ ਹੈ ਕਿ ਇਹਨਾਂ ਦਾ ਥੋੜ੍ਹੇ 200 ਸਾਲ ਜਾਂ 300 ਸਾਲ ਦੇ ਲਾਗੇ ਹੋਏ ਆ ਜਦੋਂ ਇਹ ਡਿਵੈਲਪ ਹੋਏ।
ਹਾਂਜੀ, ਡੁਐਲ ਬਿਲਕੁਲ ਸਹੀ ਗੱਲ ਹੈ ਜੀ, 200 ਸਾਲ ਪੁਰਾਣੀ।
ਜੀ ਜੀ, 200 ਸਾਲ ਪੁਰਾਣਾ ਹੀ ਹੈ। ਹਾਂਜੀ ਹਾਂ
ਇੱਥੇ ਇਸ ਕੰਟਰੀ ਦੇ ਵਿੱਚ ਜਿਹੜੇ ਲੋਕ ਆਏ ਆ ਬਾਹਰੋਂ, ਉਹ ਅਲੱਗ-ਅਲੱਗ ਕੰਟਰੀ ਦੇ ਆਏ ਆ।
ਬਿਲਕੁਲ ਜੀ,
ਉਹਨਾਂ ਦਾ ਕਲਚਰ, ਉਹਨਾਂ ਦਾ ਜਿਸ ਤਰ੍ਹਾਂ ਦਾ ਵੇ ਆਫ ਲਾਈਫ ਸੀ, ਸਟੈਂਡਰਡ ਆਫ living ਸੀ, ਸਾਰਿਆਂ ਦਾ ਅਲੱਗ-ਅਲੱਗ ਸੀ।
ਹਾਂਜੀ ਹਾਂਜੀ
ਜੀ।
ਸਾਡੇ ਇੰਡੀਆ ਦਾ ਵੀ ਜਿਹੜਾ ਲੋਕਾਂ ਦਾ ਰਹਿਣ ਦਾ ਕਲਚਰ ਸੀਗਾ, ਉਹ ਅਲੱਗ ਤਰ੍ਹਾਂ ਦਾ ਸੀਗਾ।
ਹਾਂਜੀ
ਜਦੋਂ ਹੁਣ ਅਸੀਂ ਆਪਣੀ ਉੱਥੇ ਦੀ ਲਾਈਫ ਛੱਡ ਕੇ ਇੱਥੇ ਆ ਜਾਂਦੇ ਹਾਂ। ਇੱਥੇ ਆ ਕੇ ਅਸੀਂ, ਸਾਡੇ ਬੱਚੇ ਆਉਂਦੇ ਪਹਿਲੇ, ਬੱਚਿਆਂ ਤੋਂ ਬਾਅਦ ਸਾਨੂੰ ਆਉਣਾ ਪੈਂਦਾ, ਤੇ ਇਹਨਾਂ ਦੇ ਵਿੱਚ ਬੜੀਆਂ ਚੀਜ਼ਾਂ ਦਾ ਫਰਕ ਹੈ। ਉਹ ਜਿਹੜਾ ਫਰਕ ਹੈਗਾ ਇਹਨਾਂ ਦੇ ਵਿੱਚ, ਉਹ ਸਾਨੂੰ ਪਹਿਲਾਂ ਤਾਂ ਸਾਨੂੰ ਵਾਚ ਕਰਨਾ ਚਾਹੀਦਾ ਵੀ ਸਾਡੇ 'ਚ ਫਰਕ ਕੀ ਆ।
ਹਾਂਜੀ।
ਜੀ।
ਫਿਰ ਇਹ ਸੋਚਣ ਤੇ ਸਾਨੂੰ ਚਾਹੀਦਾ ਵੀ ਅਸੀਂ ਰਹਿਣਾ ਇੱਥੇ ਆ, ਅਸੀਂ ਇਹਨਾਂ ਦੇ ਵਿੱਚ ਐਡਜਸਟ ਹੋਣਾ।
ਹਾਂਜੀ।
ਉਸ ਐਡਜਸਟ ਹੋਣ ਲਈ ਅਸੀਂ ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਕੋਆਪਰੇਟ ਕਰਨਾ।
ਜੀ
ਹਾਂਜੀ, ਬਿਲਕੁਲ।
ਸਾਡੇ ਲਾਅ ਐਂਡ ਆਰਡਰ the position ਅਲੱਗ ਹੈ,
ਬਿਲਕੁਲ।
ਜੀ ਜੀ।
ਸਮਾਜਿਕ ਸਾਡੇ ਜਿਹੜੇ ਰੀਤੀ ਰਿਵਾਜ ਆ ਉਹ ਸਾਡੇ ਅਲੱਗ ਹੈ, ਇੱਥੇ ਦੇ ਰੀਤੀ ਰਿਵਾਜ ਅਲੱਗ ਹੈ।
ਬਿਲਕੁਲ ਜੀ, ਬਿਲਕੁਲ।
ਇਹਨਾਂ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਅਸੀਂ ਰਹਿਣਾ ਇੱਥੇ ਜੁਆਇੰਟਲੀ ਹੈ, ਜੁਆਇੰਟਲੀ ਰਹਿਣਾ, ਅਸੀਂ ਪੀਸਫੁਲੀ ਰਹਿਣਾ, ਤਾਂ ਕਿ ਅਸੀਂ ਆਪਣੇ ਦੇਸ਼ ਦਾ ਦੱਸ ਸਕੀਏ ਕਿ ਸਾਡਾ ਦੇਸ਼ ਦਾ ਕਲਚਰ ਵੀ ਜਿਹੜਾ ਉਹ ਵਧੀਆ ਹੈ ਸਾਡਾ ਕਲਚਰ।
ਬਿਲਕੁਲ।
ਬਹੁਤ ਖੂਬਸੂਰਤ ਗੱਲ ਕੀਤੀ ਹੈ ਤੁਸੀਂ ਨਾ। ਜਿਵੇਂ ਆਮ ਤੌਰ ਤੇ punjabi ਪਹਿਰਾਵੇ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ "Name the colour and colour is there." ਸਾਡੇ ਪਹਿਰਾਵੇ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਮੌਜੂਦ ਹੁੰਦਾ ਹੈ। ਇਸ ਮੁਲਕ ਬਾਰੇ ਇਹ ਕਿਹਾ ਜਾਂਦਾ ਹੈ ਕਿ "Name the race and race is there." ਤੁਸੀਂ ਕਿਸੇ ਭਾਈਚਾਰੇ ਦੀ, ਕਿਸੇ ਬਰਾਦਰੀ ਦੀ, ਕਿਸੇ ਕਮਿਊਨਿਟੀ ਦੀ ਗੱਲ ਕਰੋ, ਉਹ ਇਸ ਮੁਲਕ 'ਚ ਮਿਲ ਜੇਗੀ।
ਮਿਲ ਜਾਏਗੀ।
90 ਤੋਂ ਵੀ ਵੱਧ ਮੁਲਕਾਂ ਦੇ ਲੋਕ ਇੱਥੇ ਰਹਿੰਦੇ ਨੇ।
ਮਲਟੀਕਲਚਰ
ਆਪਸ 'ਚ ਬਣਾ ਕੇ ਰੱਖਣਾ ਜਿਹੜਾ ਤੁਸੀਂ ਗੱਲ ਕੀਤੀ ਹੈ, ਬਹੁਤ ਅੱਛੀ ਗੱਲ ਕੀਤੀ ਜੀ।
ਹਾਂਜੀ,
ਇਸ ਦੇ ਨਾਲ ਜੀ ਮੈਂ ਇਹ ਚੀਜ਼ ਵੀ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਆਪਣੇ ਕਲਚਰ ਨੂੰ ਇਸ ਤਰੀਕੇ ਨਾਲ ਪੇਸ਼ ਕਰੀਏ ਜੋ ਸਾਡਾ ਰਿਐਲਿਟੀ ਦੇ ਵਿੱਚ ਹੈ।
ਜੀ ਜੀ।
ਵਾਹ ਜੀ ਵਾਹ, ਬਿਲਕੁਲ।
ਸਾਡੇ ਇੰਡੀਅਨ ਲੋਕ ਵੈਸੇ ਤਾਂ ਸਾਰੇ ਠੀਕ ਹੈ, ਪਰ ਜਿਸ ਤਰ੍ਹਾਂ ਆਪਣੇ ਲੋਕ ਇੱਕ ਹਿਊਮਨ ਬੀਇੰਗ ਲਈ ਬੜੇ ਚੈਰੀਟੇਬਲ ਜਾਂ ਉਹਨਾਂ ਨਾਲ ਦੁੱਖ ਵੇਲੇ ਸਾਥ ਦਿੰਦੇ ਆ,
ਹਾਂਜੀ।
ਜੀ।
ਸਾਨੂੰ ਇੱਥੇ ਆ ਕੇ ਵੀ ਆਪਣੇ ਉਸ ਕਲਚਰ ਨੂੰ ਮੇਨਟੇਨ ਰੱਖਣਾ ਚਾਹੀਦਾ। ਇਹਨਾਂ ਦੇ ਵਿੱਚ ਜਿਹੜੀਆਂ ਵੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਸਮੱਸਿਆਵਾਂ ਆਉਂਦੀਆਂ, ਹਰ ਜਗ੍ਹਾ ਤੇ ਆਉਂਦੀਆਂ, ਕੁਝ ਲੋਕ ਅਪੋਜ਼ ਵੀ ਕਰਦੇ ਆ, ਉਹਦਾ ਵੀ ਕੋਈ ਤਰੀਕਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਸਾਡਾ ਜਿਹੜਾ ਆਪਣਾ ਸਟੈਂਡਰਡ ਜਿਹੜਾ ਉਹ ਡਾਊਨ ਨਾ ਹੋਵੇ, ਅਸੀਂ ਉਹਦੇ ਨਾਲ ਹੀ ਉਹ ਦੂਸਰੇ ਬੰਦੇ ਨੂੰ ਸ਼ਾਂਤੀ ਨਾਲ, ਪਿਆਰ ਨਾਲ ਆਪਣਾ ਬਣਾ ਲਈਏ।
ਬਿਲਕੁਲ। ਸਾਡੀ ਤਾਂ ਜੇ ਗੁਰਬਾਣੀ ਦੀ ਗੱਲ ਕਰਾਂ, ਉਹਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਐਗਜ਼ਾਮਪਲਸ ਮਿਲਦੀਆਂ ਨੇ ਸਾਨੂੰ, ਜਿਸ 'ਤੇ ਸਾਨੂੰ ਕਿਰਤ ਕਰੋ ਵੰਡ ਛਕੋ ਦੀ ਵੀ ਕਿਹਾ ਜਾਂਦਾ ਹੈ, ਜਿੱਥੇ ਸਾਨੂੰ ਨਾਲ ਦੇ ਨਾਲ ਜੇ ਦਸਵੰਧ ਕੱਢਣ ਦੀ ਵੀ ਗੱਲ ਕੀਤੀ ਜਾਂਦੀ ਹੈ। ਦਸਵੰਧ ਇਕੱਲਾ ਇਕਨੋਮਿਕਲ ਦਸਵੰਧ ਨਹੀਂ, ਦੁੱਖਾਂ ਦਾ ਵੀ ਦਸਵੰਧ ਕੱਢਣਾ ਹੁੰਦਾ ਹੈ। ਅਸੀਂ ਸਾਰਿਆਂ ਨਾਲ ਦੁੱਖ ਵੰਡਾ ਕੇ ਚੱਲਣਾ ਹੁੰਦਾ ਹੈ। ਮਾਨ ਸਰ, ਆਪਾਂ ਇਹਨਾਂ ਕੋਲੋਂ ਇਜਾਜ਼ਤ ਲੈਂਦੇ ਹਾਂ ਤੇ ਫਿਰ ਇਹਨਾਂ ਨਾਲ ਵਾਅਦਾ ਕਰਦੇ ਹਾਂ ਦਰਸ਼ਕਾਂ ਨਾਲ ਕਿਸੇ ਨਵੇਂ ਸਾਥੀਆਂ ਨਾਲ ਬੈਠਾਂਗੇ, ਕੋਈ ਨਵੀਂ ਗੱਲਬਾਤ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲੋ ਜੀ ਦੋਸਤੋ, ਇਹਦੇ ਨਾਲ ਹੀ ਅਸੀਂ ਅਲਵਿਦਾ ਕਹਿੰਦੇ ਹਾਂ। ਤੁਹਾਡਾ ਸਿਰਫ ਤੁਹਾਡੇ ਲਈ Vichar Manch. ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।